ਇਹ ਨਾ ਘਰੇ ਪੁਰਾਣੇ ਜ਼ਮਾਨੇ ਦੀਆਂ ਮਤਲਬ ਪਾਣੀ ਪਿਲਾਉਣ ਵਾਸਤੇ ਕੁੰਡਾਂ ਬਣਾਈਆਂ ਹੁੰਦੀਆਂ ਸੀਗੀਆਂ। ਉਹਦੇ 'ਤੇ ਦੇਖੋ ਅਸੀਂ ਐਲੋਵੇਰਾ ਲਾਇਆ ਹੋਇਆ, ਕਿੰਨਾ ਸੋਹਣਾ ਲੱਗਦਾ। ਇਹਨੂੰ ਬਹੁਤੀ ਪਾਣੀ ਦੀ ਵੀ ਨੀ ਜ਼ਰੂਰਤ। ਕੁੰਡ ਦੇਖੋ ਕਿੰਨੀ ਮਜ਼ਬੂਤ ਆ, ਉੱਨੀ ਸੌ ਇਕਤਾਲੀ ਦੀ ਬਣੀ ਹੋਈ ਹੈ। ਦੇਖ ਲਓ ਪੁਰਾਣੀਆਂ ਚੀਜ਼ਾਂ, ਪੁਰਾਣਾ ਸੀਮੈਂਟ ਕਿੰਨਾ ਵਧੀਆ ਹੁੰਦਾ ਸੀਗਾ। ਇਹ ਜਦੋਂ ਅਸੀਂ ਆਪਦਾ ਘਰ ਉਧਰੋਂ ਢਾਇਆ ਸੀਗਾ ਤੇ ਇਹ ਅਸੀਂ ਰੱਖ ਲਈਆਂ ਸੀਗੀਆਂ। ਇੱਕ ਕੁੰਡ ਇਹ ਆ ਸਾਡੀ ਤੇ ਇੱਕ ਆਹ ਥੋੜ੍ਹੀ ਜਿਹੀ ਲੰਬੀ। ਇਹਦੇ ਵਿੱਚ ਦੁਪਹਿਰ ਨੂੰ ਲਾਈ, ਦੁਪਹਿਰ ਨੂੰ ਦੁਪਹਿਰੇ ਬਹੁਤ ਫੁੱਲ ਖਿੜਦੇ ਨੇ ਉਹਦੇ 'ਚ। ਨਵੀਆਂ ਲਾਈਆਂ ਨੇ ਉਹ ਹਲੇ ਛੋਟੀਆਂ ਛੋਟੀਆਂ ਨੇ, ਇਹ ਸ਼ੁਰੂ ਹੋਣ ਲੱਗੀਆਂ ਹਨ। ਤੇ ਇੱਕ ਸਾਡੇ ਨਾਲ ਹੀ ਕੰਧ ਤੇ ਲਾਈ ਹੋਈ ਅੰਗੂਰਾਂ ਦੀ ਬੇਲ। ਇਹ ਸਾਡੀ ਬੇਲ ਆ, ਪਿਛਲੇ ਸਾਲ ਲਾਈ ਸੀ, ਕਾਫੀ ਫੈਲ ਗਈ ਆ। ਅੰਗੂਰ ਵੈਸੇ ਤਾਂ ਹਲੇ ਪੱਕੇ ਨਹੀਂ, ਪਰ ਜਿਹੜਾ ਕੋਈ ਹੈਗਾ ਪੱਕਾ ਖਾ ਕੇ ਦੇਖਿਆ, ਬਹੁਤ ਜ਼ਿਆਦਾ ਮਿੱਠਾ। ਗੁੱਛੇ ਕਾਫੀ ਲੱਗੇ ਹੋਏ ਨੇ। ਸਰਦੀਆਂ 'ਚ ਸੁੱਕ ਜਾਂਦੀ ਆ ਇਹ ਬੇਲ, ਤੇ ਹੁਣ ਇਹ ਬਹੁਤ ਫੈਲ ਗਈ। ਕਾਫੀ ਗੁੱਛੇ ਲੱਗੇ ਹੋਏ ਨੇ। ਤੇ ਉਦੋਂ।